ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ ਤੇ Instagram page ਦੇ ਉੱਤੇ। ਅੱਜ ਆਪਣੇ ਕੋਲ ਸੂਟ ਆਉਣਗੇ ਕਾਟਨ ਦੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ, ਬੜੀ ਸ਼ਾਨਦਾਰ ਕੁਆਲਿਟੀ ਦੇ ਨਾਲ ਜੇ। ਇਹ ਸੂਟ ਤੁਸੀਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਆਰਡਰ ਦੇ ਕੇ ਬੁੱਕ ਕੀਤੇ ਆ, ਤੁਹਾਡੇ ਤੱਕ ਪਾਰਸਲ ਪਹੁੰਚੇ ਆ ਤੇ ਬਹੁਤ ਜ਼ਿਆਦਾ ਤੁਸੀਂ ਪਸੰਦ ਕੀਤੇ ਆ। ਉਹ ਸੂਟ ਤੁਹਾਨੂੰ ਮੈਂ ਦਿਖਾਉਣਾ ਆ। ਇੱਕ ਤਾਂ ਆਪਣੇ ਕੋਲ ਰੈਡੀ ਹੋ ਕੇ ਫਰੋਕ ਜਿਹੜੀ ਆ ਉਹ ਕਸਟਮਰ ਦੀ ਜਾਣ ਲੱਗੀ ਆ ਤੇ ਇਹ ਬਹੁਤ ਜ਼ਿਆਦਾ ਸੋਹਣੀ ਫਰੋਕ ਜਿਹੜੀ ਆ, ਇਸੇ ਸਟੱਫ ਦੇ ਵਿੱਚ ਤੁਹਾਨੂੰ ਹੋਰ ਕਲਰ ਵੀ ਮਿਲ ਜਾਣਗੇ ਤੇ ਸੇਮ ਪ੍ਰਿੰਟ ਦੇ ਵਿੱਚ, ਜੇ ਤੁਸੀਂ ਸੇਮ ਪ੍ਰਿੰਟ ਲੈਣਾ ਹੋਊਗਾ, ਪ੍ਰਿੰਟ ਵੀ ਮਿਲ ਜਾਊਗਾ। ਇਹ ਸਾਰੀ ਤੁਸੀਂ ਵੇਖ ਸਕਦੇ ਜੇ, ਕਲੀਆਂ ਵਾਲੀ ਫਰਾਕ ਆ, ਬਹੁਤ ਸ਼ਾਨਦਾਰ। ਤੇ ਇਹਦੀਆਂ ਬਾਹਾਂ ਦਾ ਡਿਜ਼ਾਈਨ ਜਿਹੜਾ ਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਬਣਾਇਆ। ਤੇ ਬਾਕੀ ਤੁਸੀਂ ਇਹਦੀ ਪ੍ਰੋਪਰ ਜਿਹੜੀ ਆ ਫਿਟਿੰਗ ਆ ਜਾਂ ਜੋ ਵੀ ਆ, ਜਿੱਦਾਂ ਵੀ ਆ, ਤੁਸੀਂ ਸਾਰਾ ਕੁਝ ਵੇਖ ਸਕਦੇ ਜੇ। ਪੂਰਾ ਪ੍ਰੋਪਰ ਜਿਹੜਾ ਪਰਫੈਕਟ ਸੂਟ ਜਿਹੜਾ ਉਹ ਰੈਡੀ ਕੀਤਾ ਬਣਾ ਕੇ। ਤੇ ਇਹ ਤੁਹਾਨੂੰ ਆਪਾਂ ਕੱਲਾ ਫੈਬਰਿਕ ਜਿਹੜਾ ਆ ਉਹ ਦਵਾਂਗੇ 550 ਰੁਪਈਆਂ ਦਾ, ਬਿਨਾਂ ਦੁਪੱਟੇ ਤੋਂ ਜੇ। ਇਹਦੇ ਨਾਲ ਦੁਪੱਟਾ ਨਹੀਂ ਹੈਗਾ ਕੋਈ ਵੀ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਨਾਲ ਦੇ ਸੂਟ ਹੋਰ ਮਿਲ ਜਾਣਗੇ, ਕਲਰ ਮਿਲ ਜਾਣਗੇ ਤੁਹਾਨੂੰ। ਤੇ ਤੁਸੀਂ ਆਪਣੇ ਜਲਦੀ ਜਲਦੀ ਜਿਹੜੇ ਜੇ ਬੁੱਕ ਕਰ ਸਕਦੇ ਜੇ ਤੇ ਸਾਡੇ ਕੋਲ ਆਰਡਰ ਕਰ ਸਕਦੇ ਜੇ। ਇਹ ਜਿੱਦਾਂ ਇਹ ਫਰੋਕ ਬਣੀ ਆ, ਇਹਦੇ ਨਾਲ ਆਲ ਓਵਰ ਦੇ ਵਿੱਚ ਆ ਸੂਟ ਇਹ, ਤੇ ਇਹਦੇ ਨਾਲ ਥੱਲੇ ਬਾਟਮ ਜਿਹੜੀ ਆ ਉਹ ਕਸਟਮਰ ਨੇ ਨਹੀਂ ਬਣਵਾਈ, ਕਿਉਂਕਿ ਇਹ ਤੁਹਾਡੇ ਕੋਲ ਆਪਸ਼ਨਲ ਆ, ਤੁਸੀਂ ਚਾਹੇ ਆਲ ਓਵਰ ਸੂਟ ਦੀ ਬਾਟਮ ਵੀ ਬਣਵਾ ਸਕਦੇ ਜੇ ਨਾਲ, ਪਰ ਇਹ ਜਿਹੜੀ ਕਸਟਮਰ ਨੇ ਕੱਲੀ ਜਿਹੜੀ ਆ ਫਰੋਕ ਰੈਡੀ ਕੀਤੀ ਆ। ਤੇ ਇਹਨਾਂ ਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾ ਦਿੰਦਾ, ਕਲਰ ਬਹੁਤ ਸ਼ਾਨਦਾਰ ਜੇ। ਤੇ ਇਹ ਸੇਮ ਪ੍ਰਿੰਟ ਜਿਹੜੇ, ਸੇਮ ਕਲਰ ਜਿਹੜੇ ਤੁਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਪਸੰਦ ਕਰ ਚੁੱਕੇ ਜੇ। ਤੇ ਆ ਲਓ ਜੀ, ਇਹ ਹੈਗਾ ਜੇ ਬਹੁਤ ਸ਼ਾਨਦਾਰ ਮਜੈਂਟਾ ਸ਼ੇਡ ਤੇ ਪ੍ਰਿੰਟ ਬਹੁਤ ਸੋਹਣੇ ਜੇ ਸਾਰੇ ਹੀ, ਬੜੇ ਵੱਖਰੇ ਜਿਹੇ ਡਿਜ਼ਾਈਨ ਜੇ ਇਹਨਾਂ ਦੇ ਸਾਰੇ ਸੂਟਾਂ ਦੇ। ਤੇ ਕੱਟ ਜਿਹੜੀ ਹੈ ਇਹਨਾਂ ਦੀ ਉਹ ਹੈਗੀ ਜੇ ਵੱਡੇ ਬਰ ਦੇ ਵਿੱਚ 3.5 ਮੀਟਰ ਦੀ, 3.5 ਮੀਟਰ ਦੀ ਕੱਟ ਜੇ, ਬਰ ਵੱਡਾ ਜੇ ਇਹਦਾ, ਬਿਨਾਂ ਦੁਪੱਟੇ ਤੋਂ ਜੇ। ਰੇਟ ਜਿਹੜਾ ਜੇ ਉਹ ਸਿਰਫ ਹੈਗਾ ਜੇ 550 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਕਿਤੇ ਵੀ ਆਰਡਰ ਕਰ ਸਕਦੇ ਜੇ ਇੰਡੀਆ ਦੇ ਵਿੱਚੋਂ ਬਹਿ ਕੇ। ਆ ਲਓ ਜੀ, ਆ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਬਿਲਕੁਲ ਨਵਾਂ ਹੀ ਆਇਆ ਜੇ। ਕੁਝ ਪ੍ਰਿੰਟ ਜਿਹੜੇ ਉਹ ਰਿਪੀਟ ਹੋਏ ਆ ਤੇ ਬਹੁਤ ਜ਼ਿਆਦਾ ਪ੍ਰਿੰਟ ਜਿਹੜੇ ਆ ਉਹ ਵਿੱਚ ਨਵੇਂ ਵੀ ਆ। ਆ ਲਓ ਜੀ, ਕੱਪੜਾ ਬਹੁਤ ਸ਼ਾਨਦਾਰ ਜੇ, ਬੜੀ ਸੌਫਟ ਜਿਹੀ ਕੁਆਲਿਟੀ ਕੱਪੜੇ ਦੀ ਤੇ ਬਹੁਤ ਜ਼ਿਆਦਾ ਘੈਂਟ ਲੁੱਕ ਹੈ ਇਹਦੀ। ਆ ਰਿਹਾ ਜੀ, ਇਧਰੋਂ ਚੈੱਕ ਕਰੋ ਜਰੀ ਕੁ ਇਹਨੂੰ। ਤੇ ਇਹ ਰੈਡੀ ਹੁੰਦਾ ਜੇ ਪੂਰਾ ਸੂਟ ਤੇ ਪੂਰੀ ਫਰੋਕ, ਚਾਹੇ ਇਹਦਾ ਪੂਰੀ ਤੁਸੀਂ ਡਰੈਸ, ਗਾਊਨ, ਕੁਛ ਵੀ ਇਦਾਂ ਦਾ ਪੈਟਰਨ ਜਿਹੜਾ ਆ ਉਹ ਤੁਸੀਂ ਬਣਾ ਸਕਦੇ ਜੇ। ਜੇ ਕੁਛ ਆਪਣੇ ਕੋਲੋਂ ਤੁਸੀਂ ਬਣਾਉਣਾ ਤਾਂ ਤੁਸੀਂ ਆਪਣੇ ਕੋਲੋਂ ਬਣਾ ਸਕਦੇ ਜੇ, ਨਹੀਂ ਤਾਂ ਅਸੀਂ ਤੁਹਾਨੂੰ ਸਟਿਚਿੰਗ ਜਿਹੜੀ ਆ ਉਹ ਪ੍ਰੋਵਾਈਡ ਕਰਵਾ ਦਾਂਗੇ। ਸਟਿਚਿੰਗ ਜਿਹੜੀ ਆ ਉਹ ਸਾਡੇ ਕੋਲ ਅਵੇਲੇਬਲ ਆ। ਆ ਲਓ ਜੀ, ਇਹ ਆ ਗਿਆ ਜੇ ਮੋਡਾਲ ਕਾਟਨ ਦੇ ਵਿੱਚ। ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ, ਇਹ ਸੋਲੋ ਪ੍ਰਿੰਟ ਆ ਤੇ ਇਹ ਬਲੂ ਬੇਸ ਕਲਰ ਹੈ ਇਹਦਾ। ਇਹ ਨਾ ਬਲੈਕ ਚ ਆਉਂਦਾ, ਨਾ ਬਲੂ ਚ ਆਉਂਦਾ, ਬਹੁਤ ਜ਼ਿਆਦਾ ਜਿਹੜਾ ਆ ਇਹ ਕਹਿ ਲਓ ਬਲੂ ਬਲੈਕ ਜਿਹਾ ਆ, ਮਤਲਬ ਬਹੁਤ ਸ਼ਾਨਦਾਰ ਪ੍ਰਿੰਟ ਆ। ਤੇ ਕਲਰ ਜਿਹੜਾ ਜੇ ਇਹਦਾ ਬਲੈਕ ਨਹੀਂਗਾ, ਬਲੂ ਟੋਨ ਹੈ, ਪਰ ਬਲੂ ਜਿਹੜੀ ਆ ਉਹ ਵੀ ਬਲੈਕ ਵਰਗੀ ਆ।
ਆਹ ਲਓ ਜੀ, ਆਹ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਆਇਆ ਜੇ ਰਿਪੀਟ ਦੇ ਉੱਤੇ। ਬਹੁਤ ਜ਼ਿਆਦਾ ਜਿਹੜੀ ਡਿਮਾਂਡ ਸੀਗੀ ਇਹ ਪ੍ਰਿੰਟ ਦੀ, ਤੇ ਇਹ ਆ ਗਿਆ ਜੇ ਆਪਣੇ ਕੋਲ ਸਨਫਲਾਵਰ ਵਾਲਾ ਡਿਜ਼ਾਈਨ। ਆਹ ਲਓ ਜੀ, ਚੈੱਕ ਕਰ ਲਓ, ਡਿਜ਼ਾਈਨ ਬਹੁਤ ਸ਼ਾਨਦਾਰ ਜੇ। ਇਹ ਵੀ ਸੂਟ ਜਿਹੜਾ ਜੇ, ਇਹ ਵੀ ਇਦਾਂ ਰੈਡੀ ਹੋ ਜਾਂਦਾ ਜੇ। ਇਹ ਸੇਮ ਤੁਸੀਂ ਇਦਾਂ ਫਰੋਕ ਵਾਂਗੂ ਇਹਨੂੰ ਰੈਡੀ ਕਰ ਸਕਦੇ ਜੇ ਬਿਨਾਂ ਦੁਪੱਟੇ ਤੋਂ, ਜਿੱਦਾਂ ਇਹ ਫਰੋਕ ਰੈਡੀ ਹੋਈ ਆ। ਇਹਦੀ ਜੇ ਤੁਸੀਂ ਸਟਿਚਿੰਗ ਜੇ ਤੇ ਸਟਿਚਿੰਗ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਮੈਂ ਤੁਹਾਨੂੰ ਸਟਿਚਿੰਗ ਵੀ ਦੱਸ ਦੂੰਗਾ ਇਹਨਾਂ ਦੀ ਕਿੰਨੀ ਆ, ਕੋਟ ਸੈੱਟ ਦੀ ਕਿੰਨੀ ਆ, ਸੂਟ ਦੀ ਕਿੰਨੀ ਆ, ਸਾਰਾ ਕੁਝ ਐਵਰੀਥਿੰਗ ਜਿਹੜਾ ਆਪਾਂ ਤੁਹਾਨੂੰ ਸਾਰੀ ਡਿਟੇਲ ਜਿਹੜੀ ਉਹ ਦੱਸਾਂਗੇ। ਆਹ ਲਓ ਜੀ, ਇੱਕ ਆਹ ਵੀ ਪ੍ਰਿੰਟ ਸੀਗਾ, ਇਹ ਵੀ ਬਹੁਤ ਜ਼ਿਆਦਾ ਤੁਸੀਂ ਡਿਮਾਂਡ ਕਰਦੇ ਹੋ। ਇਹ ਵੀ ਆਪਣੇ ਕੋਲ ਦੁਬਾਰੇ ਰਿਪੀਟ ਦੇ ਉੱਤੇ ਆਇਆ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ ਇਹ ਵੀ। ਇਹ ਵੀ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ, ਕਿਉਂਕਿ ਕੁਝ ਪ੍ਰਿੰਟ ਇਦਾਂ ਦੇ ਹੁੰਦੇ ਆ ਕਿ ਜਿਹੜੇ ਕਈ ਵਾਰੀ ਵੀਡੀਓ 'ਚ ਵੀ ਨਹੀਂ ਪੈਂਦੇ, ਉਹ ਸਾਡੇ ਕੋਲ ਹੱਥੋਂ ਹੱਥ ਹੀ ਦੁਕਾਨ ਤੋਂ ਹੀ ਕਸਟਮਰ ਲੈ ਜਾਂਦੇ ਆ। ਤੇ ਕੁਝ ਪ੍ਰਿੰਟ ਜਿਹੜੇ ਆ ਉਹ ਰਿਪੀਟ ਤੇ ਆਉਂਦੇ ਆ, ਉਹ ਤੁਸੀਂ ਵੇਖ ਸਕਦੇ ਜੇ, ਜਿੱਦਾਂ ਇਹ ਆਇਆ, ਇਸ ਤੋਂ ਥੱਲੇ ਵਾਲਾ ਆਇਆ, ਬਹੁਤ ਸ਼ਾਨਦਾਰ ਪ੍ਰਿੰਟ ਨੇ ਇਹ। ਆਹ ਲਓ ਜੀ, ਆਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਜਾਨਦਾਰ ਸੂਟ ਜੇ। ਤੇ ਇਹ ਤੁਸੀਂ ਸੇਮ ਜਿੱਦਾਂ ਮੈਂ ਤੁਹਾਨੂੰ ਬਾਰ-ਬਾਰ ਇੱਕੋ ਚੀਜ਼ ਤੇ ਫੋਕਸ ਕਿਉਂ ਕਰਾਉਣ ਡਿਆ, ਕਿਉਂਕਿ ਇਹ ਚੀਜ਼ ਜਿਹੜੀ ਆ, ਇਹ ਸੂਟ ਜਿਹੜਾ ਆ, ਇਹ ਡਰੈਸ ਜਿਹੜੀ ਆ, ਇਹ ਤੁਸੀਂ ਇਹਨੂੰ ਸੂਟ ਦੇ ਵਿੱਚ ਫਰਾਕ ਵੀ ਲੈ ਸਕਦੇ ਜੇ, ਇਹਨੂੰ ਵੈਸਟਰਨ ਡਰੈਸ ਦੇ ਤੌਰ ਤੇ ਵੀ ਪਾ ਸਕਦੇ ਜੇ, ਕਿਉਂਕਿ ਇਹ ਦੋਵੇਂ ਕੰਮ ਤੁਹਾਡੇ ਕਰ ਜੂਗੀ। ਆਹ ਲਓ ਜੀ, ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਕੁਆਲਿਟੀ ਜਿਹੜੀ ਆ ਉਹ ਤੇ ਹਰ ਵਾਰੀ ਜਿਹੜੀ ਆ ਉਹ ਤਾਂ ਤੁਹਾਨੂੰ ਪਤਾ ਆਪਾਂ ਤੁਹਾਡੇ ਲਈ ਸੁਪਰ ਹੀ ਲੈ ਕੇ ਆਉਂਦੇ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲੋਂ ਸਿਰਫ 550 ਰੁਪਈਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਇਹ ਆਪਾਂ ਪਹਿਲਾਂ ਮੈਚਿੰਗ ਸੂਟ 'ਚ ਲੈ ਕੇ ਆਏ ਹਾਂ, ਹੁਣ ਤੁਹਾਡੇ ਲਈ ਆ ਗਿਆ ਜੇ ਆਲ ਓਵਰ ਦੇ ਵਿੱਚ ਫਰੋਜ਼ੀ ਕਲਰ ਦਾ ਪ੍ਰਿੰਟ ਜੇ, ਬੜਾ ਹੀ ਸ਼ਾਨਦਾਰ ਪ੍ਰਿੰਟ ਬਿਨਾਂ ਦੁਪੱਟੇ ਤੋਂ। ਆ ਲਓ ਜੀ, ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲੋਂ ਸਿਰਫ ਤੇ ਸਿਰਫ 550 ਰੁਪਈਆਂ ਦੇ ਵਿੱਚ। ਆ ਲਓ ਜੀ, ਅੱਗੇ ਫੇਰ ਸ਼ਾਨਦਾਰ ਪ੍ਰਿੰਟ ਜੇ ਤੇ ਜਾਨਦਾਰ ਸੂਟ ਜੇ, ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਪੇਮੈਂਟ ਜਿਹੜੀ ਇਹਨਾਂ ਦੀ ਜੇ ਆਲ ਓਵਰ ਇੰਡੀਆ ਦੇ ਵਿੱਚ ਜਿਹੜੀ ਆ ਉਹ ਸ਼ਿਪਿੰਗ ਫ੍ਰੀ ਆ, ਪੇਮੈਂਟ ਆਨਲਾਈਨ ਹੈ। ਤੇ ਆਹ ਆ ਗਿਆ ਜੇ ਫਿਰ ਬਲੈਕ। ਇਹ ਮੈਨੂੰ ਕੱਲ੍ਹ ਦੋ ਤਿੰਨ ਕਸਟਮਰ ਨੇ ਲਗਾਤਾਰ ਹੀ ਮੈਸੇਜ ਇਸੇ ਸੂਟ ਦੇ ਰਿਗਾਰਡਿੰਗ ਕੀਤੇ ਸੀ, ਤੇ ਜੇ ਉਹ ਭੈਣ ਮੇਰੀ ਵੀਡੀਓ ਵੇਖਦੀ ਹੋਵੇ ਤੇ ਉਹ ਸੂਟ ਲੈ ਸਕਦੀ ਆ। ਇਹੋ ਸੇਮ ਸੂਟ ਜਿਹੜਾ ਆ ਗਿਆ ਜੇ ਆਪਣੇ ਕੋਲ ਦੁਬਾਰੇ ਰਿਪੀਟ ਦੇ ਉੱਤੇ।
ਤੇ ਆਹ ਆ ਗਿਆ ਜੇ ਆਪਣੇ ਕੋਲ ਇਹਨਾਂ ਦੇ ਵਿੱਚ ਲਾਸਟ ਸੂਟ, ਐਂਡ ਸੂਟ ਜੇ। ਕੁਆਲਿਟੀ ਜ਼ਬਰਦਸਤ ਆ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਆਹ ਲਓ ਜੀ, ਚੈੱਕ ਕਰੋ ਇਹਨੂੰ, ਪ੍ਰਿੰਟ ਵੇਖੋ ਕਿੰਨਾ ਸ਼ਾਨਦਾਰ ਹੈ। ਤੇ ਇਹ ਸਿਰਫ ਹੈਗੇ ਜੇ ਆਪਣੇ ਕੋਲ 550 ਰੁਪਈਆਂ ਦੇ ਵਿੱਚ, ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਜੇ, ਬੀਬਾ ਕਾਟਨ ਦੇ ਪ੍ਰਿੰਟ ਜੇ। ਤੇ ਬੇਨਤੀ ਇਹ ਜੇ ਕਿ ਕੋਈ ਚੇਂਜ ਐਕਸਚੇਂਜ ਜਿਹੜਾ ਜੇ ਉਹ ਸਾਡਾ ਸੂਟ ਨਹੀਂ ਜੇ ਹੁੰਦਾ। ਤੁਸੀਂ ਫੋਨ ਕਰਕੇ, ਮੈਸੇਜ ਕਰਕੇ, ਪੂਰੀ ਆਪਣੀ ਤਸੱਲੀ ਕਰਕੇ, ਚੈੱਕ ਕਰਕੇ ਸੂਟ ਜਿਹੜੇ ਆ ਲੈ ਸਕਦੇ ਜੇ ਸਾਡੇ ਕੋਲੋਂ। ਬਾਕੀ ਫੇਰ ਮੈਂ ਤੁਹਾਨੂੰ ਦੱਸ ਦਿੰਦਾ ਆ, ਇਹ ਜਿਹੜੇ ਪ੍ਰਿੰਟ ਤੁਹਾਨੂੰ ਮੈਂ ਦਿਖਾਏ ਆ, ਇਹ ਪ੍ਰਿੰਟ ਸੇਮ ਤੁਸੀਂ ਇਦਾਂ ਰੈਡੀ ਕਰ ਸਕਦੇ ਜੇ। ਕੋਈ ਵੀ ਡਿਜ਼ਾਈਨ ਜਿਹੜਾ ਕਹੋਗੇ, ਆਪਾਂ ਤੁਹਾਨੂੰ ਡਿਜ਼ਾਈਨ ਦੇ ਦਾਂਗੇ, ਪਵਾ ਦਾਂਗੇ। ਤੇ ਇਹ ਤੁਸੀਂ ਇੱਕ ਇੰਡੋ ਵੈਸਟਰਨ ਸਟਾਈਲ ਦੇ ਵਿੱਚ ਡਰੈਸ ਜਿਹੜੀ ਆ ਬਣਾ ਸਕਦੇ ਜੇ, ਸੂਟ ਬਣਾ ਸਕਦੇ ਜੇ। ਤੁਸੀਂ ਹੁਣ ਤੱਕ ਜਿਹੜੇ ਸੂਟ ਵੇਖੇ ਸੀ, ਉਹ ਹੈਗੇ ਸੀਗੇ ਆਪਣੇ ਕੋਲ 550 ਰੁਪਈਆਂ ਦੀ ਰੇਂਜ ਦੇ ਵਿੱਚ ਆਲ ਓਵਰ ਸੂਟ, ਇਹਦੇ ਨਾਲ ਦੇ ਸੇਮ ਪੈਟਰਨ ਦੇ ਡਿਜ਼ਾਈਨ ਪ੍ਰਿੰਟ ਜਿਹੜੇ ਸੀਗੇ ਉਹ ਵਾਲੇ ਸੂਟ। ਹੁਣ ਤੁਹਾਨੂੰ ਮੈਂ ਦਿਖਾਉਣਾ ਆ ਸਿਰਫ ਸਸਤੀ ਜਿਹੀ ਰੇਂਜ ਦੇ ਵਿੱਚ 450 ਰੁਪਈਆਂ ਦੇ ਸੂਟ ਜੇ, ਬੜੀ ਮੁਸ਼ਕਲ ਰਿਪੀਟ ਤੇ ਆਏ ਜੇ ਤੇ ਬਹੁਤ ਸ਼ਾਨਦਾਰ ਪ੍ਰਿੰਟ ਜੇ ਇਹਨਾਂ ਦੇ। ਆਜੋ ਮੈਂ ਤੁਹਾਨੂੰ ਕਰਾਉਣਾ ਚੈੱਕ। ਰੇਟ ਹੈਗਾ ਜੇ ਸਿਰਫ ਇਹਦਾ 450 ਰੁਪਈਏ। ਅੱਜ ਵੀਡੀਓ ਜਿਹੜੀ ਆ ਥੋੜ੍ਹੀ ਜਿਹੀ ਉਲਟ ਪੁਲਟ ਸ਼ੁਰੂ ਹੋ ਗਈ ਆ। 450 ਵਾਲੇ ਸਾਨੂੰ ਪਹਿਲਾਂ ਪਾਉਣੇ ਚਾਹੀਦੇ ਸੀ, ਆਪਾਂ ਬਾਅਦ ਚ ਪਾਉਣ ਡਏ ਆ, ਕਿਉਂਕਿ ਇਹਨਾਂ ਸੂਟਾਂ ਦਾ ਯਾਦ ਭੁੱਲ ਗਏ ਸਾਨੂੰ ਵੀ ਆਪਣੇ ਕੋਲ ਵੀ ਆ ਗਏ ਆ। ਇਹ ਤੁਸੀਂ ਵੇਖ ਸਕਦੇ ਜੇ, ਬਹੁਤ ਸ਼ਾਨਦਾਰ ਪ੍ਰਿੰਟ ਜੇ, ਪੀਚ ਕਲਰ, ਇਹਦੇ ਨੈਕ ਦੇ ਉੱਪਰ ਪ੍ਰਿੰਟ ਜੇ, ਘੇਰੇ ਦੇ ਉੱਪਰ, ਤੇ ਇਧਰੋਂ ਆ ਗਿਆ ਇਹਦੀ ਬੈਕ ਸਾਈਡ ਦੇ ਉੱਪਰ, ਤੇ ਨਾਲ ਇਹਦੇ ਜੇ ਬਾਟਮ। ਬਾਟਮ ਇਹਦੀ ਬਹੁਤ ਸ਼ਾਨਦਾਰ ਜੇ, ਪ੍ਰਿੰਟਡ ਬਾਟਮ ਜੇ, ਆਹ ਪੌਂਚਿਆਂ ਦੇ ਉੱਤੇ ਵਰਕ ਆਉਂਦਾ ਜੇ, ਇਹਦੇ ਪ੍ਰਿੰਟ ਆਉਂਦਾ ਜੇ। ਤੇ ਇਹ ਹੈਗਾ ਜੇ 2.5 2.5 ਮੀਟਰ ਦੀ ਕੱਟ ਦੇ ਨਾਲ 5 ਮੀਟਰ ਦਾ ਸੂਟ ਬਿਨਾਂ ਦੁਪੱਟੇ ਤੋਂ। ਰੇਟ ਹੈਗਾ ਜੇ 450 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਕਿਤੇ ਵੀ ਤੁਸੀਂ ਘਰ ਬਹਿ ਕੇ ਇੱਕ ਸੂਟ ਬਾਏ ਕਰ ਸਕਦੇ ਜੇ ਸਾਡੇ ਕੋਲੋਂ। ਲਓ ਜੀ, ਅੱਗੇ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਸੋਹਣਾ ਪ੍ਰਿੰਟ ਜੇ। ਤੇ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ ਇਹਦੀ ਜਿਹੜੀ ਬਾਟਮ ਆ, ਉਹਨਾਂ ਦੇ ਬੇਸ ਕਲਰ ਜਿਹੜੇ ਨੇ ਉਹ ਥੋੜ੍ਹੇ ਥੋੜ੍ਹੇ ਲਾਈਟ ਆਉਂਦੇ ਜੇ ਤੇ ਪ੍ਰਿੰਟ ਬਹੁਤ ਸੋਹਣੇ ਨੇ, ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਰੇਟ ਸਸਤਾ ਜਿਹਾ ਦੇ ਦਿੱਤਾ ਜੇ ਆਪਾਂ ਤੁਹਾਨੂੰ ਸਿਰਫ 450 ਰੁਪਈਆਂ ਦਾ, ਬਿਨਾਂ ਦੁਪੱਟੇ ਤੋਂ ਸੂਟ ਜੇ ਤੇ ਪ੍ਰਿੰਟਡ ਬਹੁਤ ਸ਼ਾਨਦਾਰ ਸੂਟ ਜੇ। ਲਓ ਜੀ, ਅੱਗੇ ਆ ਗਿਆ ਪੀਚ ਬਾਟਮ ਦੇ ਨਾਲ ਜਿਗ ਜੈਗ ਵਾਲਾ ਸੂਟ, ਬੜਾ ਹੀ ਸ਼ਾਨਦਾਰ ਜਿਹਾ ਪ੍ਰਿੰਟ ਜੇ ਇਹਦਾ ਵੀ। ਤੇ ਇਹਦੇ ਵੀ ਸੇਮ ਹੀ ਆ ਬਾਟਮ, ਹਾਂ, ਆਹ ਘੇਰੇ ਤੇ ਆ ਜਾਊਗਾ, ਆਹ ਬਾਟਮ ਤੇ ਆ ਜਾਊਗਾ ਪੌਂਚਿਆਂ ਤੇ, ਆਹ ਬਾਟਮ ਹੈ ਇਹਦੀ ਤੇ ਆਹ ਸ਼ਰਟ ਜੇ ਇਹਦੀ। ਤੇ ਇਦਾਂ ਹੀ ਇਹਦੀ ਬੈਕ ਸਾਈਡ ਜਿਹੜੀ ਆ ਉਹ ਸਾਰੀ ਬਣੀ ਆ। ਇਹ ਤੁਹਾਨੂੰ ਮਿਲਣਗੇ ਜੇ ਸਿਰਫ ਤੇ ਸਿਰਫ 450 ਰੁਪਈਆਂ ਦੇ ਨਾਲ। ਤੇ ਆਹ ਤੁਸੀਂ ਅੱਗੇ ਵੇਖ ਸਕਦੇ ਜੇ, ਮੈਂ ਪਹਿਲਾਂ ਤੁਹਾਨੂੰ ਕਲੀਅਰ ਕਰਦਾ, ਬਾਅਦ ਵਿੱਚ ਕਸਟਮਰ ਇਹ ਨਾ ਕਹਿਣ ਕਿ ਖਰੇ ਜਾਣ ਕੇ ਬਾਟਮ ਸਾਨੂੰ ਆਹ ਭੇਜਤੀ, ਉਹ ਭੇਜਤੀ ਆ। ਇਹਨਾਂ ਦੇ ਨਾਲ ਬਾਟਮ ਆਈ ਹੀ ਇਹੀ ਆ ਲਾਈਟ ਕਲਰ ਦੀ। ਸ਼ਰਟ ਜਿਹੜੀ ਆ ਉਹ ਡਾਰਕ ਆ, ਬਾਟਮ ਜਿਹੜੀ ਜੇ ਉਹ ਲਾਈਟ ਆ। ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਬਹੁਤ ਸ਼ਾਨਦਾਰ ਆ।
ਇਹ ਸੇਮ ਪ੍ਰਿੰਟ ਦਾ ਜਿਹੜਾ ਜੇ ਮੈਚਿੰਗ ਜਿਹੜੀ ਆ, ਉਹ ਇਹਦੇ ਪੱਟੀ ਜਿਹੜੀ ਆ ਪੌਂਚਿਆਂ ਤੇ ਆਉਣੀ ਆ, ਉਹੀ ਨੈਕ ਤੇ ਆਉਣੀ ਆ। ਤੇ ਆਹ ਹੈਗਾ ਜੇ ਬਹੁਤ ਸ਼ਾਨਦਾਰ ਪ੍ਰਿੰਟ ਇਹਦਾ ਸੂਟ ਦਾ। ਇਧਰੋਂ ਘੇਰੇ ਤੇ ਵੀ ਸੇਮ ਪ੍ਰਿੰਟ ਉਹੀ ਆ ਜਾਊਗਾ ਤੇ ਇਹਦੀ ਬੈਕ ਸਾਈਡ ਜਿਹੜੀ ਜੇ ਉਹ ਵੀ ਸਾਰੀ ਇਦਾਂ ਹੀ ਆ ਜਾਊਗੀ ਪ੍ਰਿੰਟਡ। ਨਾਲ ਇਹਦੀਆਂ ਬਾਹਾਂ ਦੇ ਉੱਤੇ ਵੀ ਸਾਰਾ ਪ੍ਰਿੰਟ ਇਦਾਂ ਹੀ ਆ ਜਾਊਗਾ ਬਣਿਆ। ਰੇਟ ਇਹਦਾ ਹੈਗਾ ਜੇ ਸਿਰਫ 450 ਰੁਪਏ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਆਪਣੇ ਕੋਲ ਪਿਸਤਾ ਸ਼ੇਡ ਤੇ ਬਹੁਤ ਪਿਆਰੀ ਜਿਹੀ ਸ਼ੇਡ ਜੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ, ਸੋਹਣਾ ਪ੍ਰਿੰਟ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 450 ਰੁਪਈਆਂ ਦੇ ਨਾਲ। ਆਹ ਆ ਗਿਆ ਜੀ ਅੱਗੇ ਆਪਣੇ ਕੋਲ ਲਾਸਟ ਪ੍ਰਿੰਟ ਤੇ ਬਹੁਤ ਬਾ ਕਮਾਲ ਦਾ ਪ੍ਰਿੰਟ ਜੇ ਇਹ ਵੀ। ਤੇ ਇਹਦੀ ਵੀ ਬਾਟਮ ਜਿਹੜੀ ਜੇ ਤੁਹਾਨੂੰ ਉਦਾਂ ਪ੍ਰਿੰਟਡ ਮਿਲ ਜੂਗੀ ਜੇ, ਬੈਕ ਸਾਈਡ ਇਹਦੀ ਵੀ ਉਦਾਂ ਬਣੀ ਆ ਜੂਗੀ। ਤੇ ਆ ਰਿਹਾ ਇਹਦਾ ਬਾਟਮ ਦੇ ਉੱਪਰ ਆ ਪ੍ਰਿੰਟਡ ਬਾਟਮ ਜੇ ਇਹਦੀ, ਆ ਆ ਜਾਊਗਾ ਇਹਦੇ ਪੌਂਚਿਆਂ ਦੇ ਉੱਤੇ ਵਰਕ। ਤੇ ਇਹ ਸੀਗੇ ਸਾਡੇ ਕੋਲ 450 ਦੀ ਰੇਂਜ ਵਾਲੇ ਸੋਹਣੇ ਸੋਹਣੇ ਸੂਟ। ਤੁਸੀਂ ਬੁੱਕ ਕਰ ਸਕਦੇ ਜੇ ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ। ਕੈਸ਼ ਔਨ ਡਿਲੀਵਰੀ ਜਿਹੜੀ ਉਹ ਤੁਹਾਨੂੰ ਪਤਾ ਆਪਾਂ ਨਹੀਂ ਕਰਦੇ। ਤੇ ਹੋਰ ਸਟਾਕ ਤਾਂ ਆਪਾਂ ਤੁਹਾਨੂੰ ਫਿਰ ਦਿਖਾਉਂਦੇ। ਤੇ ਬਾਕੀ ਸੋਹਣੇ ਸੋਹਣੇ ਪ੍ਰਿੰਟ ਤੇ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਫਿਰ ਲੈ ਕੇ ਆਉਂਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਸ਼ੇਅਰ ਕਰਿਓ ਤੇ ਫਿਰ ਮਿਲਾਂਗੇ ਤੁਹਾਨੂੰ ਨਵੇਂ ਸਟਾਕ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ।